ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਧੱਕੇਸ਼ਾਹੀ! ਲੋਕਾਂ ਨੂੰ ਜਾਤੀ ਦੇ ਨਾਂ ਤੇ ਲੜਾਉਣਾ ਬੰਦ ਕਰੋ। ਜਾਤੀ ਦੇ ਨਾਂ ਤੇ ਲੜਾਉਣਾ ਬੰਦ ਕਰੋ। ਬਿਜਲੀ ਬੋਰਡ ਮੁਰਦਾਬਾਦ! ਬਿਜਲੀ ਬੋਰਡ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਜੇਈ ਮਨਦੀਪ ਮੁਰਦਾਬਾਦ! ਜੇਈ ਮਨਦੀਪ ਮੁਰਦਾਬਾਦ! ਜੇਈ ਮਨਦੀਪ ਨੂੰ ਸਸਪੈਂਡ ਕਰੋ। ਸਸਪੈਂਡ ਕਰੋ, ਸਸਪੈਂਡ ਕਰੋ। ਜੇਈ ਮਨਦੀਪ।
ਨਮਸਕਾਰ, ਤੁਸੀਂ ਦੇਖ ਰਹੇ ਹੋ RK India news 24 ਤੇ ਮੈਂ ਹਾਂ ਰੋਸ਼ਨ ਕਲੋਤਰਾ। ਭੋਏ ਹਲਕੇ ਦੇ ਅਧੀਨ ਪੈਂਦੇ ਪਿੰਡ ਸੁਖਾਲਗੜ੍ਹ ਵਿਖੇ ਲੋਕਾਂ ਨੇ ਬਿਜਲੀ ਵਿਭਾਗ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਲੋਕਾਂ ਦਾ ਕਹਿਣਾ ਹੈ ਕਿ ਸਾਡੇ ਪਿੰਡ ਬਿਜਲੀ ਬਹੁਤ ਹੀ ਜ਼ਿਆਦਾ ਘੱਟ ਆਉਂਦੀ ਸੀ ਅਤੇ ਅਸੀਂ ਬਿਜਲੀ ਵਿਭਾਗ ਅੱਗੇ ਇੱਕ ਮੰਗ ਕੀਤੀ ਕਿ ਸਾਡੇ ਪਿੰਡ ਨਵਾਂ ਟਰਾਂਸਫਾਰਮਰ ਲਗਾਇਆ ਜਾਏ। ਜੇਈ ਦੇ ਐਸਟੀਮੇਟ ਦੇ ਮੁਤਾਬਕ ਸਾਡੇ ਪਿੰਡ ਨਵਾਂ ਟਰਾਂਸਫਾਰਮਰ ਲਿਆਂਦਾ ਗਿਆ ਅਤੇ ਜਦੋਂ ਨਵਾਂ ਟਰਾਂਸਫਾਰਮਰ ਲਿਆਂਦਾ ਗਿਆ ਅਤੇ ਇੱਕ ਮਹੀਨੇ ਤੋਂ ਟਰਾਂਸਫਾਰਮਰ ਨਹੀਂ ਲੱਗ ਰਿਹਾ। ਜਦੋਂ ਅਸੀਂ ਜੇਈ ਨਾਲ ਗੱਲਬਾਤ ਕੀਤੀ ਅਤੇ ਜੇਈ ਦਾ ਕਹਿਣਾ ਹੈ ਕਿ ਤੁਹਾਡੇ ਪਿੰਡ 100 ਕੇਵੀ ਦਾ ਟਰਾਂਸਫਾਰਮਰ ਲੱਗੇਗਾ, ਜਦੋਂ ਕਿ ਜੇਈ ਨੇ ਹੀ ਐਸਟੀਮੇਟ 63 ਕੇਵੀ ਦਾ ਲਗਾਇਆ ਸੀ ਅਤੇ ਹੁਣ 100 ਕੇਵੀ ਦਾ ਕਿਵੇਂ ਹੋ ਗਿਆ? ਲੋਕਾਂ ਨੇ ਜੇਈ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਅਤੇ ਲੋਕਾਂ ਦਾ ਕਹਿਣਾ ਹੈ ਕਿ ਅਸੀਂ ਪਹਿਲਾਂ ਹੀ ਪਿੰਡ ਵਾਲਿਆਂ ਨੇ ਚੰਦਾ ਇਕੱਠਾ ਕਰਕੇ ਟਰਾਂਸਫਾਰਮਰ ਲਿਆਂਦਾ ਹੈ ਅਤੇ ਹੁਣ 100 ਕੇਵੀ ਦਾ ਕਿਉਂ ਲੱਗੇਗਾ? ਅਤੇ ਲੋਕਾਂ ਨੇ ਬਿਜਲੀ ਵਿਭਾਗ ਦੇ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਉਸ ਦੇ ਦੌਰਾਨ ਸਾਬਕਾ ਵਿਧਾਇਕ ਜੋਗਿੰਦਰਪਾਲ ਉੱਥੇ ਪਹੁੰਚੇ ਅਤੇ ਸੁਣਦੇ ਹਾਂ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦਾ ਕੀ ਕਹਿਣਾ ਹੈ। ਬਣੇ ਰਹੋ ਸਾਡੇ ਚੈਨਲ RK India news 24 ਨਾਲ।
ਸਿੰਘ ਢਿੱਲੋਂ, ਸਰਪੰਚ ਸੁਖਾਲਗੜ੍ਹ, ਸਰਨਾ ਫੀਡਰ। ਸਰ, ਸਾਡੇ ਪਿੰਡ ਟਰਾਂਸਫਾਰਮਰ ਇੱਕ ਸੀ। ਪਿੰਡ ਵੱਡਾ ਹੋਣ ਕਰਕੇ ਲੋਡ ਜ਼ਿਆਦਾ ਸੀਗਾ, ਰੋਜ਼ ਫਿਊਜ਼ ਉੱਡਦੇ ਸੀ। ਅਸੀਂ ਆ ਪੰਚਾਇਤ ਵੱਲੋਂ, ਆ ਕਰਿਓ ਜੀ, ਅਸੀਂ ਪੰਚਾਇਤ ਵੱਲੋਂ ਰਿਕੁਐਸਟ ਕੀਤੀ, ਮੌਕੇ ਦੀ ਪੰਚਾਇਤ ਨੇ ਔਰ ਐਕਸ ਸਰਪੰਚਾਂ ਨੇ ਵੀ ਰਿਕੁਐਸਟ ਕੀਤੀ ਵੀ ਇਸ ਪਿੰਡ ਨੂੰ ਬੜੀ ਪ੍ਰੋਬਲਮ ਹੈ। ਇਹ ਸਾਰੇ ਪਿੰਡ ਦੇ ਲੋਕਾਂ ਨੇ ਸਾਈਨ ਕਰਕੇ ਦਿੱਤੇ ਹੈਗੇ। ਜੇਈ ਮਨਦੀਪ ਨੇ ਇੱਥੇ ਆ ਕੇ ਲੋਡ ਚੈੱਕ ਕਰਕੇ ਪੂਰੇ ਪ੍ਰੋਸੈਸਿੰਗ ਦੇ ਨਾਲ ਰਿਪੋਰਟ ਤਿਆਰ ਕਰਕੇ 63 ਕੇਵੀ ਦਾ ਸਾਨੂੰ ਟਰਾਂਸਫਾਰਮਰ ਉੱਥੋਂ ਮੁਹੱਈਆ ਕਰਵਾ ਦਿੱਤਾ। ਅੱਜ ਤੋਂ 20-22 ਦਿਨ ਪਹਿਲਾਂ ਹੋ ਗਏ। ਉਸ ਤੋਂ ਬਾਅਦ ਕੀ ਆ, ਅੱਜ ਲਾਉਣੇ ਆ, ਕੱਲ੍ਹ ਲਾਉਣੇ ਆ, ਚਰਚਾ ਇਹ ਸ਼ੁਰੂ ਕਰ ਦਿੱਤੀ ਕਿ ਇਹ ਤੇ ਐਸਸੀ ਕਮਿਊਨਿਟੀ ਆਪਣੀ ਮਰਜ਼ੀ ਦੇ ਨਾਲ ਹੀ ਸਾਰਾ ਕੁਝ ਕਰ ਰਹੀ ਹੈ। ਐਸਸੀ ਕਮਿਊਨਿਟੀ ਦੇ ਕਹਿਣ ਤੇ ਇਹਨਾਂ ਦੀ ਆਬਾਦੀ ਦੇ ਵਿੱਚ ਇਹ ਟਰਾਂਸਫਾਰਮਰ ਨਹੀਂ ਲੱਗਣਾ ਚਾਹੀਦਾ। ਅੱਜ ਜੇਈ ਮਨਦੀਪ ਕਹਿ ਰਿਹਾ ਕਿ ਮੈਂ 100 ਦਾ ਲਾਉਣਾ ਵਾ। ਅਸੀਂ ਕਿਹਾ, ਜੇਈ ਸਾਹਿਬ, ਜੇ 100 ਦਾ ਲੱਗਣਾ ਸੀ ਤੇ ਪੂਰੇ ਪ੍ਰੋਸੈਸ ਦੇ ਨਾਲ ਇਹ ਕਿਉਂ 63 ਦਾ ਪਾਸ ਕੀਤਾ? ਉਸ ਮੌਕੇ ਲਿਆਉਂਦੇ ਹੋ, ਜਾਂ ਇਹਨੂੰ ਲਾਓ, ਨਹੀਂ ਕੰਮ ਕਰੇਗਾ ਤੇ ਫਿਰ ਜਿਹੜਾ ਮਰਜ਼ੀ 100 ਦਾ ਛੱਡ ਕੇ 300 ਦਾ ਲਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਪਰ ਇਹ ਧੱਕੇਸ਼ਾਹੀ ਨਹੀਂ ਹੋਣ ਦੇਣੀ। ਇਹ ਜਿਹੜੀ ਐਸਸੀ ਕਮਿਊਨਿਟੀ ਦੇ ਨਾਲ ਇਹ ਵਖਰੇਵੇਂ ਵਾਲੀ ਗੱਲ ਜਿਹੜੀ ਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਸਾਡੀਆਂ ਜਥੇਬੰਦੀਆਂ, ਕਿਸਾਨ ਯੂਨੀਅਨ, ਦੂਜੀਆਂ ਤੀਜੀਆਂ ਸਾਰੀਆਂ ਜਥੇਬੰਦੀਆਂ ਸਾਡੀ ਇਸ ਗੱਲ ਤੇ, ਮੈਨੂੰ ਫੋਨ ਆ ਰਹੇ ਨੇ ਉਹਨਾਂ ਦੇ। ਸੋਮਵਾਰ ਨੂੰ ਹਾਈਵੇ ਜਾਮ ਹੋਏਗਾ। 2 ਦਿਨ ਦਾ ਪ੍ਰਸ਼ਾਸਨ ਕੋਲ ਟਾਈਮ ਹੈ। ਲੇਬਰ ਇੱਥੇ ਖੜ੍ਹੀ ਹੈਗੀ ਆ, ਜੇ ਤੇ ਟਰਾਂਸਫਾਰਮਰ ਇਹ ਚੜ੍ਹ ਜਾਂਦਾ ਤੇ ਠੀਕ ਆ, ਨਹੀਂ ਤੇ ਸੋਮਵਾਰ ਅਸੀਂ ਸੜਕ ਦੇ ਉੱਤੇ ਹਾਈਵੇ ਜਾਮ ਕਰਾਂਗੇ।
ਪਹੁੰਚੇ ਹੋ, ਇੱਥੇ ਮਸਲਾ ਟਰਾਂਸਫਾਰਮ ਦਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਜਦੋਂ ਵੀ ਕੋਈ ਬਣਦੀ ਹੈ, ਕੋਈ ਵਿਧਾਇਕ ਬਣਦਾ, ਕੋਈ ਮੰਤਰੀ ਬਣਦਾ ਹੈ, ਲੋਕਾਂ ਦਾ ਇੱਕ ਸੋਚ, ਇੱਕ ਚਾਅ ਹੁੰਦਾ ਵੀ ਯਾਰ, ਅਸੀਂ ਐਮਐਲਏ ਬਣਾਇਆ, ਮੰਤਰੀ ਬਣੇ, ਤੇ ਕਿਉਂ ਬਣੇ ਬਈ? ਲੋਕਾਂ ਨੂੰ ਹਰਾਸਮੈਂਟ ਕਰਨ ਵਾਸਤੇ ਥੋੜ੍ਹੇ ਬਣਦੇ ਆ। ਲੋਕਾਂ ਦੀ ਸੇਵਾ, ਲੋਕਾਂ ਦੇ ਕੰਮ ਕਰਨੇ ਔਰ ਆਪਣੇ ਇਲਾਕੇ ਦੀ ਡਿਵੈਲਪਮੈਂਟ ਕਰਾਣੀ, ਇਹ ਤਾਂ ਬਣਦੇ ਆ। ਟਰਾਂਸਫਾਰਮ ਲੱਗਣਾ ਬੜੀ ਅੱਛੀ ਗੱਲ ਹੈ, ਲੱਗਣਾ ਚਾਹੀਦਾ। ਇਹ ਤੇ 2 ਸਾਲ ਤੋਂ ਡਿਮਾਂਡ ਇਹਨਾਂ ਦੀ ਵੀ ਟਰਾਂਸਫਾਰਮ ਲੱਗਣਾ ਚਾਹੀਦਾ। ਉਹ ਪਹਿਲੇ ਟਰਾਂਸਫਾਰਮ ਛੋਟਾ ਸੀ। ਇਹ ਹਰੀਜਨ ਬਸਤੀ ਹੈ, ਇਹਨਾਂ ਨੇ ਆਪਣਾ, ਮੈਂ ਸਰਪੰਚ ਸਾਹਿਬ ਨੂੰ ਗਾਈਡ ਕੀਤਾ ਵੀ ਤੁਸੀਂ ਟਰਾਂਸਫਾਰਮਰ ਵੱਖਰਾ ਲਵਾ ਲਓ। ਟਰਾਂਸਫਾਰਮਰ ਲੱਗ ਗਿਆ, ਲੈ ਐਸਟੀਮੇਟ ਲੱਗ ਗਿਆ, ਜੋ ਪੈਸੇ ਖਰਚਣੇ ਸੀ ਇਹਦੇ ਕੋਲ ਪੈਸੇ ਵੀ ਦਵਾਤੇ। ਇਹ ਜਿਹੜੇ ਉੱਤੇ ਕਲੰਪ ਸ਼ੰਪ ਲੋਹੇ ਦੇ ਲੱਗੇ ਆ, ਇਹਨਾਂ ਨੂੰ ਪੁੱਛੋ ਵੀ ਤੁਹਾਨੂੰ ਬਾਬੇ ਨਾਨਕ ਦੀ ਕਸਮ ਲੱਗੇ, ਆਪਣੇ ਬੱਚਿਆਂ ਦੀ ਕਸਮ ਲੱਗੇ, ਇਹ ਤੁਸੀਂ ਲਾਏ ਨੇ? ਤੁਸੀਂ ਪੈਸੇ ਦਿੱਤੇ ਆ ਜਾਂ ਸਰਪੰਚ ਸਾਹਿਬ ਨੇ ਪੈਸੇ ਦਿੱਤੇ ਆ? ਹਰੀਜਨ ਬਸਤੀ ਦੇ ਲੋਕਾਂ ਨੇ ਥੋੜ੍ਹੇ ਥੋੜ੍ਹੇ ਪੈਸੇ, ਕਿਸੇ ਨੇ 100, ਕਿਸੇ ਨੇ 200, ਕਿਸੇ ਨੇ 70 ਪਾ ਕੇ ਇਹ ਪੈਸੇ ਇਕੱਠੇ ਕੀਤੇ। ਹੁਣ ਆਪ ਵਾਲੇ ਨੇ ਜਿਹੜੇ, ਇਹਨਾਂ ਨੂੰ ਬਿਲਕੁਲ ਸ਼ਰਮ ਹੀ ਨਹੀਂ ਰਹੀ। ਇਹ ਤੇ ਨਿੱਕੀ ਨਿੱਕੀ ਗੱਲਾਂ ਦੇ ਵਿੱਚ ਆ ਕੇ ਉਦਘਾਟਨ ਕਰਨਾ, ਕਹਿੰਦਾ ਇੱਥੇ ਟਰਾਂਸਫਾਰਮਰ ਇਹ ਇਹਨਾਂ ਦਾ ਨਹੀਂ ਲੱਗੇਗਾ, ਇੱਥੇ ਟਰਾਂਸਫਾਰਮਰ 100 ਦਾ ਲੱਗਣਾ ਚਾਹੀਦਾ। ਪਹਿਲੇ ਤੁਸੀਂ ਸੁੱਤੇ ਨਹੀਂ, ਪਹਿਲੇ ਤੁਸੀਂ 100 ਦਾ ਕਿਉਂ ਨਹੀਂ ਲਵਾਇਆ? ਹੁਣ ਪੈਸੇ ਲਵਾਤੇ, 63 ਦਾ ਵੀ ਆ ਗਿਆ ਤੇ 100 ਦਾ ਦੌੜ ਗਿਆ ਹੁਣ ਲੈ ਕੇ ਜੀ, ਇੱਥੇ 100 ਦਾ ਵੀ ਆਇਆ ਦਾ ਹੈ। ਪਹਿਲੇ ਕਿਉਂ ਨਹੀਂ ਲਾਇਆ ਤੁਸੀਂ ਭਾਈ? ਹੁਣ ਆਪ ਪਾਰਟੀ ਵਾਲੇ ਜਿਹੜੇ ਆ, ਉਹਨਾਂ ਦੇ ਕਹਿਣ ਤੇ 100 ਦਾ ਲੈ ਆਇਓ ਤੇ 100 ਦੇ ਟਰਾਂਸਫਾਰਮਰ ਦਾ ਉਦਘਾਟਨ ਕਰਨਾ। ਤੇ ਮੈਂ ਇਹਨਾਂ ਨੂੰ ਕਹਿੰਦਾ ਵੀ ਆਪ ਵਾਲਿਓ, ਕੰਮ ਤੇ ਤੁਹਾਡੇ ਕੋਲ ਹੋਣਾ ਕੋਈ ਨਹੀਂ। ਪਠਾਨਕੋਟ ਤੋਂ ਗੰਦ ਦੀਆਂ ਟਰਾਲੀਆਂ ਨਿਕਲਦੀਆਂ ਨੇ, ਉਹਦਾ ਵੀ ਉਦਘਾਟਨ ਕਰਿਆ ਕਰੋ ਮੰਤਰੀ ਕੋਲੋਂ। ਇਹ ਟਰਾਂਸਫਾਰਮਰ ਤੇ ਕਰਨਾ ਹੀ ਹੈ, ਉਹਦਾ ਵੀ ਉਦਘਾਟਨ ਕਰਿਆ ਕਰੋ। ਮੇਰੇ ਕਹਿਣ ਦਾ ਭਾਵ ਇਹ ਹੈ, ਇਹ ਜੇਈ ਨੂੰ ਮੈਂ ਹੁਣ ਚੀਫ ਇੰਜੀਨੀਅਰ ਮੇਰੀ ਗੱਲ ਹੋ ਗਈ ਹੈ, ਨਹੀਂ ਤੇ ਮੈਂ ਉੱਪਰ ਵੀ ਗੱਲ ਕਰਨੀ ਚੰਡੀਗੜ੍ਹ ਵੀ। ਇਹ ਜੇਈ ਨੂੰ ਤਾਂ ਕਰਾਉਣਾ ਸਸਪੈਂਡ। ਤੂੰ ਦੋ ਐਸਟੀਮੇਟ ਕੋਈ ਸਰਪੰਚ ਦੇ ਹੱਥ, ਇਹ ਦੇਖੋ, ਇਹ ਐਸਟੀਮੇਟ ਨਹੀਂ ਲੱਗੇ ਦਾ, ਇਹ ਐਸਟੀਮੇਟ ਨਹੀਂ ਲੱਗੇ ਦਾ। ਕਿਉਂ ਪੈਸੇ ਲਵਾਏ ਇਹਨਾਂ ਦੇ? ਅੱਜ ਜੇ ਉਹ ਟਰਾਂਸਫਾਰਮਰ ਆ ਗਏ ਆ, 2 ਸਾਲ ਦੇ ਆਪ ਵਾਲੇ ਮਰੇ ਦੇ, 2.75 ਸਾਲ ਹੋ ਗਏ ਨੇ ਬਣੇ ਦੇ, ਉਸ ਵੇਲੇ 100 ਦਾ ਟਰਾਂਸਫਾਰਮਰ ਕਿਉਂ ਨਹੀਂ ਆਇਆ ਵੀ?